ਕੀ ਇਲੈਕਸ਼ਨ ਕਮਿਸ਼ਨ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਤੇ ਬੜੀ ਬਾਜ਼ ਅੱਖ ਹੁੰਦੀ ਹੈ ਨਾ ਕਿ ਉਹਦੇ ਕੋਲ ਹਰ ਰੋਜ਼ ਇਹ ਪਤਾ ਲੱਗਦਾ ਵੀ ਅੱਜ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ। ਜੇ ਅਕਾਲੀ ਦਲ ਸ਼ਿਕਾਇਤ ਨਾ ਕਰਦਾ ਤਾਂ ਸ਼ਾਇਦ ਹਲੇ ਵੀ ਕੋਈ ਕਾਰਵਾਈ ਨਾ ਹੁੰਦੀ। ਵੈਸੇ ਤਾਂ ਸੂਓ ਮੋਟੋ ਲੈਣਾ ਚਾਹੀਦਾ ਸੀ, ਖੁਦ ਹੀ ਕਾਰਵਾਈ ਕਰ ਦੇਣੀ ਚਾਹੀਦੀ ਸੀ।
ਐਗਜ਼ੈਕਟਲੀ, ਮੈਂ ਕਿ ਅਗਰ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਹੈ ਤਾਂ ਬਾਕੀ ਦੇ ਕੀ ਕਰ ਰਹੇ ਸੀਗੇ?
ਹੂੰ
ਅਗਰ ਇੰਨੀ ਜ਼ਿਆਦਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਲੋਕਾਂ ਦੇ ਪਰਚੇ ਕੀਤੇ ਜਾ ਰਹੇ ਹੈ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈ, ਜਾਂ ਜਿਹੜੇ ਸਰਕਾਰੀ ਹੋਰ ਮਹਿਕਮੇ ਉਹਨਾਂ ਦੇ ਥਰੂ ਵੀ ਕਾਰਵਾਈ ਕੀਤੀ ਜਾ ਰਹੀ ਹੈ ਲੋਕਾਂ ਨੂੰ ਡਰਾਉਣ ਦੀ, ਜਿਵੇਂ ਆੜ੍ਹਤੀਆਂ ਦੀ ਗੱਲ ਹੋਈ ਹੈ ਜਾਂ ਹੋਰ ਹੈ, ਤਾਂ ਉਹਦੇ ਵਿੱਚ ਐਕਸ਼ਨ ਜਿਹੜਾ ਹੋਣਾ ਹੈ ਉਹ ਅਗਰ ਐਸਟੈਬਲਿਸ਼ ਹੋ ਜਾਂਦਾ ਤਾਂ ਸੁਭਾਵਿਕ ਹੈ।
ਹੂੰ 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 ਹੂੰ
ਔਰ ਇੱਕ ਹੋਰ ਚੀਜ਼ ਹੈ ਕਿ ਜਦ ਇਹ ਕਾਰਵਾਈ ਹੋ ਗਈ ਤਾਂ ਨੈਚੁਰਲੀ ਲੋਕਾਂ ਦੇ ਉੱਪਰ ਇਹਦਾ ਅਸਰ ਪਏਗਾ ਕਿ ਦੇਖੋ ਜੀ ਧੱਕਾ ਕੀਤਾ ਜਾ ਰਿਹਾ।
ਜੀ ਹੂੰ ਹੂੰ
ਉਹਦੇ 'ਚ ਕੋਈ ਨਾ ਕੋਈ ਵੋਟ ਦਾ ਅਸਰ ਪੈ ਸਕਦਾ ਹੈ ਕਿ ਜੀ aam aadmi party ਜਾਂ ਜਿਹੜੀ ਸਰਕਾਰ ਹੈ ਉਹ ਜਿੱਤਣ ਵਾਸਤੇ ਕੋਈ ਵੀ ਮਾਧਿਅਮ, ਕੋਈ ਵੀ ਠੀਕ ਗਲਤ ਤਰੀਕਾ ਇਸਤੇਮਾਲ ਕਰਨ ਵਿੱਚ ਲੱਗੀ ਹੋਈ ਹੈ, ਜਿਹਦਾ ਪ੍ਰਮਾਣ ਇਹ ਹੈਗਾ।
ਹੂੰ ਹੂੰ ਹੂੰ
ਔਰ ਆਪੋਜੀਸ਼ਨ ਨੂੰ ਆ ਜਿਹੜੇ 2 ਦਿਨ ਰਹਿੰਦੇ ਆ ਉਹਦੇ ਵਿੱਚ ਆਪਣੀ ਕੈਂਪੇਨ ਦੇ ਵਿੱਚ ਇਸ ਚੀਜ਼ ਨੂੰ ਐਡ ਕਰਨ ਦਾ ਮੌਕਾ ਮਿਲੇਗਾ ਕਿ ਦੇਖੋ ਸਾਰਾ ਕੁਝ ਹੋਇਆ।
ਹੂੰ ਹਾਂ, ਭੁਨਾਉਣ ਦਾ ਬਿਲਕੁਲ ਮੌਕਾ ਮਿਲੇਗਾ।